ਸਤਿ ਸ਼੍ਰੀ ਅਕਾਲ ਜੀ, D five channel Punjabi ਦਾ ਪੰਜਾਬ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੋਂ। ਹਰਦੀਪ ਪੁਰੀ ਨੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪੇ ਜੋੜੇ ਸਾਹਿਬ, ਤਖਤ ਪਟਨਾ ਸਾਹਿਬ ਲਿਜਾਏ ਜਾਣਗੇ ਜੋੜੇ, ਪ੍ਰਧਾਨ ਮੰਤਰੀ ਨੇ ਸੰਗਤ ਨੂੰ ਕੀਤੀ ਅਪੀਲ। ਪਰਾਲੀ ਸਾੜਨ ਤੇ ਆਹਮੋ ਸਾਹਮਣੇ ਦਿੱਲੀ ਤੇ ਪੰਜਾਬ ਸਰਕਾਰ, ਨੀਲ ਗਰਗ ਨੇ ਮਨਜਿੰਦਰ ਸਿਰਸਾ ਤੋਂ ਕੀਤਾ ਸਵਾਲ, ਦਿੱਲੀ ਪ੍ਰਦੂਸ਼ਿਤ ਪੰਜਾਬ ਕਿਵੇਂ ਸਾਫ਼? ਪ੍ਰਤਾਪ ਬਾਜਵਾ ਦਾ ਆਮ ਆਦਮੀ ਪਾਰਟੀ ਤੇ ਨਿਸ਼ਾਨਾ, ਕਿਹਾ ਥੋੜੀ ਦੇਰ ਲਈ ਹੁੰਦੀਆਂ ਨੇ ਨਵੀਆਂ ਪਾਰਟੀਆਂ, ਨਵੇਂ ਵਿਧਾਇਕਾਂ ਦੀ ਗਾਵਾਂ ਮੱਝਾਂ ਨਾਲ ਕੀਤੀ ਤੁਲਨਾ। ਤਰੁਣ ਚੁੱਘ ਨੇ ਘੇਰੀ ਪੰਜਾਬ ਸਰਕਾਰ, ਮਾਨ ਸਰਕਾਰ ਨੂੰ ਹਰ ਪਾਸਿਓਂ ਕਿਹਾ ਫੇਲ, ਪੰਜਾਬ ਨੂੰ ਝੱਲਣਾ ਪੈ ਰਿਹਾ ਵੱਡਾ ਨੁਕਸਾਨ। ਹੁਣ ਖਬਰਾਂ ਵਿਸਥਾਰ ਨਾਲ। ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਨੇ ਗੁਰੂ ਗੋਬਿੰਦ ਸਿੰਘ ਤੇ ਉਹਨਾਂ ਦੀ ਪਤਨੀ ਮਾਤਾ ਸਾਹਿਬ ਕੌਰ ਦੇ ਪਵਿੱਤਰ ਜੋੜੇ ਸਾਹਿਬ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪ ਦਿੱਤੇ। ਅਧਿਆਤਮਿਕ ਚਰਨ ਸੁਹਾਵੇ ਯਾਤਰਾ ਤੇਈ ਅਕਤੂਬਰ ਨੂੰ ਦਿੱਲੀ ਤੋਂ ਸ਼ੁਰੂ ਹੋਣ ਜਾ ਰਹੀ ਹੈ। ਯਾਤਰਾ ਇੱਕ ਨਵੰਬਰ ਨੂੰ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਪਵਿੱਤਰ ਜੋੜੇ ਸਾਹਿਬ ਦੀ ਸਥਾਪਨਾ ਨਾਲ ਸਮਾਪਤ ਹੋਵੇਗੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜਿੱਥੇ ਵੀ ਇਹ ਯਾਤਰਾ ਪਹੁੰਚੇ, ਲੋਕ ਪਵਿੱਤਰ ਜੋੜੇ ਸਾਹਿਬ ਦੇ ਦਰਸ਼ਨ ਜ਼ਰੂਰ ਕਰਨ। ਕੇਂਦਰੀ ਮੰਤਰੀ ਹਰਦੀਪ ਸਿੰਘ ਪੁਰੀ ਨੇ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੀ ਪਤਨੀ ਮਾਤਾ ਸਾਹਿਬ ਕੌਰ ਦੇ ਪਵਿੱਤਰ ਜੋੜੇ ਸਾਹਿਬ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਨੂੰ ਸੌਂਪ ਦਿੱਤੇ ਹਨ। ਇਸ ਤੋਂ ਬਾਅਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸ਼ਰਧਾਲੂਆਂ ਨੂੰ ਰਾਸ਼ਟਰੀ ਰਾਜਧਾਨੀ ਤੇ ਗੁਰਦੁਆਰਾ ਮੋਤੀ ਬਾਗ ਵਿਖੇ ਮੱਥਾ ਟੇਕਣ ਦੀ ਅਪੀਲ ਕੀਤੀ। ਇਸ ਗੁਰਦੁਆਰਾ ਸਾਹਿਬ ਤੋਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਜੋੜੇ ਸਾਹਿਬ ਨੂੰ ਇੱਕ ਨਗਰ ਕੀਰਤਨ ਵਿੱਚ ਪਟਨਾ ਸਾਹਿਬ ਲਿਜਾਇਆ ਜਾਵੇਗਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ ਕਿ ਪੁਰੀ ਵੱਲੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਮੋਤੀ ਬਾਗ ਗੁਰਦੁਆਰਾ ਸਾਹਿਬ ਪਵਿੱਤਰ ਨਿਸ਼ਾਨੀਆਂ ਸੌਂਪਣ ਤੋਂ ਬਾਅਦ ਇਲਾਕੇ ਦੇ ਲੋਕਾਂ ਨੂੰ ਪਵਿੱਤਰ ਜੋੜੇ ਸਾਹਿਬ ਦੇ ਦਰਸ਼ਨ ਕਰਨ ਲਈ ਆਉਣ ਦੀ ਅਪੀਲ ਕੀਤੀ ਹੈ। ਪੁਰੀ ਨੇ ਕਿਹਾ ਕਿ ਖਾਲਸਾ ਪੰਥ ਦੇ ਸੰਸਥਾਪਕ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਉਹਨਾਂ ਦੀ ਪਤਨੀ ਮਾਤਾ ਸਾਹਿਬ ਕੌਰ ਜੀ ਦੇ ਪਵਿੱਤਰ ਜੋੜੇ ਸਾਹਿਬ ਚਰਨ ਸੁਹਾਵਾ ਤਿੰਨ ਸੌ ਸਾਲਾਂ ਤੋਂ ਵੱਧ ਸਮੇਂ ਤੋਂ ਸਾਡੇ ਪਰਿਵਾਰ ਨਾਲ ਹਨ। ਅੱਜ ਮੈਂ ਨਿਮਰ ਮਹਿਸੂਸ ਕਰ ਰਿਹਾ ਹਾਂ, ਮੇਰਾ ਪਰਿਵਾਰ ਪਵਿੱਤਰ ਨਿਸ਼ਾਨੀਆਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸੌਂਪ ਰਿਹਾ ਹੈ। ਗੁਰਦੁਆਰਾ ਮੋਤੀ ਬਾਗ ਵਿਖੇ ਇੱਕ ਵਿਸ਼ੇਸ਼ ਕੀਰਤਨ ਸਮਾਗਮ ਕੀਤਾ ਗਿਆ, ਜਿੱਥੇ ਸ਼ਰਧਾਲੂ ਪਵਿੱਤਰ ਜੋੜੇ ਸਾਹਿਬ ਦਰਸ਼ਨ ਕਰ ਸਕੇ। ਪੁਰੀ ਨੇ ਅੱਗੇ ਕਿਹਾ ਕਿ ਇਸ ਤੋਂ ਬਾਅਦ ਇਸ ਨੂੰ ਗੁਰੂ ਚਰਨ ਯਾਤਰਾ ਵਿੱਚ ਲਿਜਾਇਆ ਜਾਵੇਗਾ ਤੇ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਦਸਮ ਪਿਤਾ ਤੇ ਜਨਮ ਸਥਾਨ ਤੇ ਸਥਾਈ ਤੌਰ ਤੇ ਰੱਖਿਆ ਜਾਵੇਗਾ, ਜਿੱਥੇ ਸ਼ਰਧਾਲੂ ਇਸ ਦੇ ਦਰਸ਼ਨ ਕਰ ਸਕਣਗੇ। ਗੁਰਦੁਆਰੇ ਤੋਂ ਇਹ ਪਵਿੱਤਰ ਨਿਸ਼ਾਨੀਆਂ ਇੱਕ ਨਗਰ ਕੀਰਤਨ ਨਾਲ ਗੁਰੂ ਗੋਬਿੰਦ ਸਿੰਘ ਜੀ ਦੇ ਜਨਮ ਸਥਾਨ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਲਿਜਾਈਆਂ ਜਾਣਗੀਆਂ, ਜਿੱਥੇ ਉਹਨਾਂ ਨੂੰ ਅੰਤ ਵਿੱਚ ਪ੍ਰਕਾਸ਼ ਕੀਤਾ ਜਾਵੇਗਾ। ਪੁਰੀ ਨੇ ਕਿਹਾ ਕਿ ਗੁਰੂ ਚਰਨ ਯਾਤਰਾ ਤੇਈ ਅਕਤੂਬਰ ਨੂੰ ਗੁਰਦੁਆਰਾ ਮੋਤੀ ਬਾਗ ਤੋਂ ਸ਼ੁਰੂ ਹੋਵੇਗੀ ਤੇ ਰਾਤ ਤੱਕ ਫਰੀਦਾਬਾਦ ਪਹੁੰਚ ਜਾਵੇਗੀ। ਇਸ ਦੇ ਨਾਲ ਇਹ ਕਈ ਸ਼ਹਿਰਾਂ ਤੋਂ ਹੁੰਦੀ ਹੋਈ ਇੱਕ ਨਵੰਬਰ ਨੂੰ ਤਖਤ ਸ੍ਰੀ ਪਟਨਾ ਸਾਹਿਬ ਪਹੁੰਚ ਜਾਵੇਗੀ।
Tarantarn 'ਚ ਜ਼ਿਮਨੀ ਚੋਣਾਂ ਦੌਰਾਨ ਸਿਆਸਤ ਗਰਮਾਈ ਹੋਈ ਨਜ਼ਰ ਆ ਰਹੀ ਹੈ। ਲੀਡਰਾਂ ਵੱਲੋਂ ਵਿਰੋਧੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਸੇ ਦੌਰਾਨ ਸੀਨੀਅਰ ਕਾਂਗਰਸੀ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਨਵੇਂ ਲੀਡਰਾਂ ਤੇ ਨਵੀਆਂ ਪਾਰਟੀਆਂ ਤੇ ਤੰਜ ਕੱਸਦੇ ਹੋਏ ਤਿੱਖੇ ਨਿਸ਼ਾਨੇ ਸਾਧੇ। ਉਹਨਾਂ ਕਿਹਾ ਕਿ ਨਵੇਂ ਲੀਡਰ ਅਚਾਨਕ ਜਿੱਤਣ ਤੋਂ ਬਾਅਦ ਉੱਠਦੇ ਫਿਰਦੇ ਨਜ਼ਰ ਆਉਂਦੇ ਨੇ।
ਜਦੋਂ ਆਪਾਂ ਲਗਾਤਾਰ ਪਾਉਂਦੇ ਰਹਿੰਦੇ, ਫਿਰ ਕੱਪੜੇ ਤੋਂ ਕਈ ਵਾਰ ਮਨ ਅੱਕ ਜਾਂਦਾ, ਆਪਾਂ ਨਵਾਂ ਕੱਪੜਾ ਫਿਰ ਕੋਸ਼ਿਸ਼ ਕਰਦੇ ਹਾਂ ਕਿ ਨਵਾਂ ਟਰਾਈ ਕਰੀਏ। ਕਈ ਵਾਰ ਨਵੇਂ ਕੱਪੜੇ ਤੋਂ ਫਿਰ ਧੱਫੜ ਹੋ ਜਾਂਦੇ ਜਿਸਮ ਤੇ ਫਿਰ ਛੇਤੀ ਨਾਲ ਲਾਹੀਦਾ ਤੇ ਇੱਕ ਹਫ਼ਤਾ ਦਸ ਦਿਨ ਫਿਰ ਦਵਾਈ ਲਾ ਕੇ ਪੂਰਾ ਹਫ਼ਤਾ ਪਿੰਜੇ ਤੇ ਖੁਰਕਦੇ ਰਹਿੰਦੇ ਖੁਰਕਦੇ ਰਹਿੰਦੇ ਆਪਾਂ ਤੋਂ ਪੁਰਾਣੇ ਹੀ ਫਿਰ ਕੱਪੜੇ ਤੇ ਆ ਜਾਈਦਾ। ਸੋ ਗੱਲ ਇਹ ਹੈ, ਜਿਹੜੀਆਂ ਰਵਾਇਤੀ ਪਾਰਟੀਆਂ ਤੁਸੀਂ ਸਾਰੇ ਹਿੰਦੁਸਤਾਨ 'ਚ ਵੇਖੋ, ਥੋੜੀ ਦੇਰ ਵਾਸਤੇ ਨਵੀਆਂ ਪਾਰਟੀਆਂ ਉੱਠਦੀਆਂ, ਬਟ ਨਵੀਆਂ ਪਾਰਟੀਆਂ ਜੋ ਕੁਝ ਪ੍ਰੋਮਿਸ ਕਰਦੀਆਂ ਤੇ ਜੋ ਪ੍ਰੋਮਿਸ ਕਰਕੇ ਉਹਨਾਂ ਨੂੰ ਸਿਰੇ ਚਾੜਨਾ, ਉਹ ਬੜੀ ਮੁਸ਼ਕਲ ਗੱਲ ਹੈ। ਵੇਖੋ, ਮੈਂ ਵੀ ਤੁਹਾਡਾ ਦਾਸ ਚਾਰ ਮੁੱਖ ਮੰਤਰੀਆਂ ਨਾਲ ਪੰਜਾਬ ਦਾ ਸੇਵਾਦਾਰ ਰਿਹਾ, ਸਾਹਿਬ ਬੇਅੰਤ ਸਿੰਘ ਤੋਂ ਲੈ ਕੇ ਹਰਚਰਨ ਸਿੰਘ ਬਰਾੜ, ਸਰਦਾਰਨੀ ਭੱਟਲ ਤੇ ਕੈਪਟਨ ਅਮਰਿੰਦਰ ਸਿੰਘ। ਜਿਹੜੇ ਬੰਦੇ ਪਹਿਲੀ ਵਾਰ ਕਦੀ ਸਰਪੰਚ ਵੀ ਨਹੀਂ ਸੀ ਬਣੇ, ਉਹਨੂੰ ਜਦੋਂ ਅਸੀਂ ਐਮਐਲਏ ਬਣਾਉਂਦੇ ਆ, ਪਹਿਲੀ ਤਾਂ ਮੈਂ ਕਹਿੰਦਾ ਰਿਹਾ ਉੱਥੇ ਐ ਫਿਰਦੇ ਸੀ ਜਿਹਾ Tarantarn ਚ ਗਵਾਚੀਆਂ ਗਾਵਾਂ ਫਿਰਦੀਆਂ ਹੁੰਦੀਆਂ। ਆ ਜੋ ਮੇਲਾ ਲੱਗਦਾ ਹੁੰਦਾ ਨਾ Tarantarn ਪੁਰਾਣੇ ਟਾਈਮ ਤੇ, ਕਈ ਵਾਰ ਗਾਂ ਜਾਂ ਮੱਝ ਦਾ ਰੱਸਾ ਖੁੱਲ ਜਾਂਦਾ ਸੀ ਤੇ ਵਿਚਾਰੀਆਂ ਮੂੰਹ ਚੁੱਕ ਚੁੱਕ ਕੇ ਡਿੱਗਦੀਆਂ ਸੀ, ਮਾਲਕ ਨੂੰ ਉਡੀਕਦੀਆਂ ਸੀ। ਇਹ ਤੇ ਵਿਚਾਰੇ ਐਮਐਲਏ ਵਿਧਾਨ ਸਭਾ 'ਚ ਐ ਫਿਰਦੇ ਬੜੇ ਸ਼ੌਕ ਨਾਲ। ਕਈ ਕਿਸਮ ਦੇ ਤੁਹਾਨੂੰ ਪਤਾ ਬੰਦੇ ਬਣ ਆਏ, ਕਈ ਪਹਿਲੇ ਦਿਨ ਸਾਈਕਲ ਤੇ ਆ ਗਏ, ਦੂਜੇ ਦਿਨ ਫਿਰ ਲੈਂਡ ਕਰੂਜ਼ਰ ਤੇ ਆ ਗਏ, ਲੈਂਡ ਕਰੂਜ਼ਰ ਨਹੀਂ ਆ ਦੂਜੀ ਫੋਰਡ ਇੰਡੇਵਰ ਤੇ ਆ ਗਏ, ਗੱਡੀਆਂ ਤੇ। ਪਹਿਲੇ ਐਲਾਨ ਕਰ ਦਿੱਤਾ, ਜਿੰਨਾ ਚਿਰ ਅਸੀਂ ਰਵਾਂਗੇ ਅਸੀਂ ਇੱਕ ਦਿਨ ਵੀ ਤਨਖਾਹ ਨਹੀਂ ਲਵਾਂਗੇ, ਰੁਪਈਆ ਲਿਆ ਕਰਾਂਗੇ। ਦੂਜੇ ਮਹੀਨੇ ਵੇਖਿਆ ਟੀਏਡੀਏ ਵੀ ਲੈਂਦੇ ਆ ਸਰ। ਹੁਣ ਅਖੀਰਲੇ ਸਾਲ ਚ ਆ ਗਿਆ, ਹੁਣ ਸਾਰਾ ਕੁਝ ਹੀ।
Tarantarn ਜ਼ਿਮਨੀ ਚੋਣ ਦੌਰਾਨ ਸਾਰੀਆਂ ਪਾਰਟੀਆਂ ਦੇ ਲੀਡਰ ਇੱਕ ਦੂਜੇ ਨੂੰ ਭੰਡਣ ਵਿੱਚ ਲੱਗੇ ਹੋਏ ਨੇ। ਆਮ ਆਦਮੀ ਪਾਰਟੀ ਦੇ ਆਗੂ ਵੀ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਤਾਂ ਗਿਣਵਾ ਹੀ ਰਹੇ ਨੇ, ਪਰ ਇਸੇ ਦੌਰਾਨ ਪੁਰਾਣੀਆਂ ਸਰਕਾਰਾਂ ਤੇ ਵੀ ਨਿਸ਼ਾਨੇ ਸਾਧੇ ਜਾ ਰਹੇ ਨੇ। ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਆਮ ਆਦਮੀ ਪਾਰਟੀ ਉਮੀਦਵਾਰ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਚੋਣ ਪ੍ਰਚਾਰ ਦੌਰਾਨ ਉਹਨਾਂ ਕਿਹਾ ਕਿ ਪਿਛਲੀਆਂ ਸਰਕਾਰਾਂ ਸਭ ਨੂੰ ਆਪਸ ਵਿੱਚ ਲੜਾ ਕੇ ਵੋਟਾਂ ਦੀ ਰਾਜਨੀਤੀ ਕਰਦੀਆਂ ਰਹੀਆਂ ਨੇ।
ਪੁਰਾਣੀਆਂ ਸਰਕਾਰਾਂ ਦੇ ਵੇਲੇ, ਅਕਾਲੀਆਂ ਤੇ ਕਾਂਗਰਸੀਆਂ ਦੇ ਵੇਲੇ ਝੂਠ ਬੋਲੇ ਜਾਂਦੇ ਰਹੇ। ਸਾਬਕਾ ਮੁੱਖ ਮੰਤਰੀ ਬੋਲਦੇ ਰਹੇ ਸਟੇਜਾਂ ਤੋਂ ਕਿ ਜਿਹੜੇ ਲਾਲ ਲਕੀਰ ਦੇ ਅੰਦਰ ਥਾਂ ਆ ਆਬਾਦੀ ਦੇ ਵਾਲੇ ਜਾਂ ਮੁਸ਼ਤਰਕਾ ਮਾਲਕਾਨਾ, ਉਹ ਲੋਕਾਂ ਦੇ ਨਾਂ ਕਰਾਵਾਂਗੇ, ਪਰ ਨਾ ਕੀਤਾ ਪ੍ਰਕਾਸ਼ ਸਿੰਘ ਬਾਦਲ ਨੇ ਕੁਝ, ਨਾ ਕੀਤਾ ਕੈਪਟਨ ਅਮਰਿੰਦਰ ਸਿੰਘ ਨੇ ਕੁਝ। ਹੁਣ ਉਹ ਜਿਹੜੀ ਪਾਲਿਸੀ ਆ, ਸਰਦਾਰ ਭਗਵੰਤ ਸਿੰਘ ਮਾਨ ਨੇ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਲਾਲ ਲਕੀਰ ਦੇ ਅੰਦਰ ਥਾਂ ਨੇ ਉਹਨਾਂ ਦੀਆਂ ਰਜਿਸਟਰੀਆਂ ਬਣਾਉਣੀਆਂ ਸ਼ੁਰੂ ਕਰਤੀਆਂ ਤੇ ਉਹਦੀ ਸ਼ੁਰੂਆਤ ਵੀ ਤੁਹਾਡੇ ਇੱਥੋਂ Tarantarn ਤੋਂ ਹੋਈ। ਹੁਣ ਤੱਕ ਦਸ ਹਜ਼ਾਰ ਤੋਂ ਵੱਧ ਰਜਿਸਟਰੀਆਂ ਬਣ ਚੁੱਕੀਆਂ ਘਰਾਂ ਦੀਆਂ। ਜਿਹੜੇ ਘਰ ਰਹਿ ਗਏ ਆ, ਉਹਨਾਂ ਘਰਾਂ ਦੀਆਂ ਰਜਿਸਟਰੀਆਂ ਵੀ ਆਉਣ ਵਾਲੇ ਸਮੇਂ 'ਚ ਬਣ ਜਾਣਗੀਆਂ। ਤੇ ਆਪਾਂ ਵੇਂਹਦੇ ਰਹੇ ਆ ਪੁਰਾਣੀਆਂ ਸਰਕਾਰਾਂ ਦੇ ਵੇਲੇ, ਜਦੋਂ ਸਰਕਾਰ ਬਦਲ ਜਾਣੀ, ਪੰਚਾਇਤ ਬਦਲ ਜਾਣੀ, ਐਮਸੀ ਬਦਲ ਜਾਣਾ, ਤੇ ਜਿਹੜੇ ਆਬਾਦੀ ਦੇ ਵਾਲੇ ਥਾਂ ਆ ਉਹਨਾਂ ਤੋਂ ਐਮਸੀਆਂ ਤੇ ਸਰਪੰਚਾਂ ਨੇ ਝਗੜੇ ਕਰਾਉਣੇ ਸ਼ੁਰੂ ਕਰ ਦੇਣੇ, ਕਬਜ਼ੇ ਸ਼ੁਰੂ ਕਰਾ ਦੇਣੇ, ਭਰਾ ਨੂੰ ਭਰਾ ਨਾਲ ਲੜਾਉਣਾ, ਗਵਾਂਢੀ ਨੂੰ ਗਵਾਂਢੀ ਨਾਲ ਲੜਾਉਣਾ। ਤੇ ਸਰਦਾਰ ਭਗਵੰਤ ਸਿੰਘ ਮਾਨ ਨੇ ਉਹ ਲੜਾਈ ਸਦਾ ਲਈ ਖਤਮ ਕਰ ਦਿੱਤੀ। ਉਹ ਕਿਉਂ ਨਾ ਪੁਰਾਣੀਆਂ ਸਰਕਾਰਾਂ ਨੇ ਰਜਿਸਟਰੀਆਂ ਬਣਾਈਆਂ? ਕਿਉਂਕਿ ਉਹਨਾਂ ਦੀ ਇਹ ਸਕੀਮ ਸੀ ਪੁਰਾਣੀਆਂ ਸਰਕਾਰਾਂ ਦੀ ਵੀ ਜੇ ਰਜਿਸਟਰੀਆਂ ਬਣ ਗਈਆਂ ਤੇ ਇਹਨਾਂ ਲੋਕਾਂ ਦੀ ਆਪਸੇ ਲੜਾਈ ਖਤਮ ਹੋ ਜਾਣੀ, ਭਰਾਵਾਂ ਦੀ ਭਰਾਵਾਂ ਨਾਲ ਵੰਡ ਖਤਮ ਹੋ ਜਾਣੀ ਹੈ, ਗਵਾਂਢੀ ਦੀ ਗਵਾਂਢੀ ਨਾਲ ਥਾਂ ਦੀ ਵੰਡ ਖਤਮ ਹੋ ਜਾਣੀ ਹੈ। ਤੇ ਸਾਧ ਸੰਗਤ, ਉਹਨਾਂ ਦਾ ਕੰਮ ਇਹੋ ਹੁੰਦਾ ਸੀ ਅਕਾਲੀਆਂ ਕਾਂਗਰਸੀਆਂ ਦਾ, ਇਹਨਾਂ ਦੇ ਧੜੇ ਬਣਾ ਛੱਡੋ, ਇਹਨਾਂ ਦੀ ਆਪਸੇ ਲੜਾਈ ਕਰਾ ਛੱਡੋ, ਇਹ ਲੜਦੇ ਰਹਿਣ ਤੇ ਸਾਡੇ ਕੋਲ ਆਉਂਦੇ ਰਹਿਣ, ਕਿਸੇ ਨੂੰ ਪੁਲਿਸ ਪਵਾ ਦਈਏ, ਕਿਸੇ ਦੀ ਪੁਲਿਸ ਡਕਾ ਦਈਏ, ਕਿਸੇ ਨੂੰ ਫੜਾ ਦਈਏ, ਕਿਸੇ ਨੂੰ ਛਡਾ ਲਈਏ ਤੇ ਵੋਟਾਂ ਲੈਂਦੇ ਰਹੀਏ। ਸਾਧ ਸੰਗਤ, ਸਿਰਫ ਇਹ ਲੋਕ ਵੋਟਾਂ ਦੀ ਰਾਜਨੀਤੀ ਕਰਦੇ ਰਹੇ।
ਅਕਾਲੀ ਦਲ ਵਾਰਸ ਪੰਜਾਬ ਦੇ ਉਮੀਦਵਾਰ ਮਨਦੀਪ ਸਿੰਘ ਦੇ ਤਰਨਤਾਰਨ ਜ਼ਿਮਨੀ ਚੋਣ 'ਚ ਆਉਣ ਤੋਂ ਬਾਅਦ ਲੋਕਾਂ ਦੀ ਉਤਸੁਕਤਾ ਹੋਰ ਵੱਧ ਗਈ ਹੈ। ਕਈਆਂ ਵੱਲੋਂ ਉਸ ਦੀ ਜਿੱਤ ਦਾ ਦਾਅਵਾ ਕੀਤਾ ਜਾ ਰਿਹਾ ਹੈ, ਕਿਉਂਕਿ ਪਹਿਲਾਂ ਵੀ ਅਜਿਹਾ ਹੋ ਚੁੱਕਾ ਹੈ। ਮਨਦੀਪ ਸਿੰਘ ਦੀ ਸਮਰਥਕ ਪ੍ਰੋਫੈਸਰ ਸਤਨਾਮ ਕੌਰ ਇਸ ਜ਼ਿਮਨੀ ਚੋਣ ਵਿੱਚ ਆਪਣੇ ਉਮੀਦਵਾਰ ਦੀ ਜਿੱਤ ਦੀ ਉਮੀਦ ਕਰ ਰਹੀ ਹੈ। ਇਸ ਲਈ ਉਹਨਾਂ ਕਈ ਤਰ੍ਹਾਂ ਦੇ ਤਰਕ ਵੀ ਦਿੱਤੇ ਨੇ।
ਸਾਡਾ ਜਿਹੜਾ ਕੈਂਡੀਡੇਟ ਹੈ, ਉਹਦਾ ਕਿਰਦਾਰ ਬਹੁਤ ਤਗੜਾ ਹੈ, ਉਹਦਾ ਇਤਿਹਾਸ ਬਹੁਤ ਤਗੜਾ ਹੈ।
ਜੀ।
ਤੇ ਜਦੋਂ ਆਪਾਂ ਅਨਾਉਂਸ ਕਰ ਦਿੰਦੇ ਆ ਕਿ ਉਹ ਇੱਕ ਪੰਥਕ ਉਮੀਦਵਾਰ ਹੈ, ਪੰਥਕ ਉਮੀਦਵਾਰ ਹੋਣਾ, ਪੂਰੀ ਤਰ੍ਹਾਂ ਸੁਸਾਇਟੀ ਦੇ ਹੱਕ ਵਿੱਚ ਹੋਣਾ, ਲੋਕਤੰਤਰਿਕ ਢੰਗ ਦੀ ਗੱਲ ਕਰਨੀ, ਬਹੂ ਬੇਟੀਆਂ ਦੀ ਗੱਲ ਕਰਨੀ, ਪੰਜਾਬ ਤੇ ਪੰਥ ਨੂੰ ਬਚਾਉਣ ਦੀ ਗੱਲ ਕਰਨੀ, ਪੰਥਕ ਉਮੀਦਵਾਰ ਦੀ ਆਪਣੇ ਆਪ ਵਿੱਚ ਹੀ ਪਹਿਚਾਣ ਹੈ ਕਿ ਉਹ ਇੱਕ ਸੈਕੂਲਰ ਹੈ, ਸਰਬ ਸਾਂਝੀਵਾਲਤਾ ਦਾ ਪ੍ਰਤੀਕ ਹੈ।
ਹੂੰ
ਔਰ ਉਹ ਸਾਰੇ ਦੇਖੋ ਤੁਸੀਂ, ਇਹ ਸਾਰਾ ਪੰਥ ਇਸ ਸਟੇਜ ਤੇ ਇਕੱਠਾ ਹੈ। ਬਹੁਤ ਜ਼ਿਆਦਾ ਗਰਾਊਂਡ ਲੈਵਲ ਤੇ ਸਭ ਤੋਂ ਵੱਧ ਸਪੋਰਟ ਜਿਹੜੀ ਹੈ ਅਕਾਲੀ ਦਲ ਵਾਰਸ ਪੰਜਾਬ ਦੀ, ਤੇ ਦੂਸਰੀਆਂ ਪਾਰਟੀਆਂ ਵੀ ਉਹ ਪੂਰਾ ਸਮਰਥਨ ਦੇ ਰਹੀਆਂ ਨੇ। ਤੁਸੀਂ ਹੈਰਾਨ ਹੋਵੋਗੇ ਕਿ ਹਿੰਦੂ ਧਰਮ ਦੇ ਜਿਹੜੇ ਧਾਰਮਿਕ ਆਗੂ ਨੇ ਉਹ ਕੀ ਬੋਲ ਰਹੇ ਨੇ, ਉਹ ਕੀ ਕਹਿ ਰਹੇ ਨੇ ਭਾਈ ਮਨਦੀਪ ਸਿੰਘ ਦੇ ਹੱਕ ਵਿੱਚ, ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ, ਸਿੱਖ ਗੁਰੂਆਂ ਦੇ ਸਿਧਾਂਤਾਂ ਦੇ ਹੱਕ ਵਿੱਚ। ਔਰ ਜਿਹੜੇ ਮੁਸਲਿਮ ਭਾਈਚਾਰਾ ਹੈ ਉਹ ਪੂਰੀ ਤਰ੍ਹਾਂ ਸਾਡੇ ਨਾਲ ਹੈ, ਹਿੰਦੂ ਸਾਡੇ ਨਾਲ ਨੇ। ਹਰ ਵਰਗ, ਹਰ ਜਾਤ, ਹਰ ਪਾਰਟੀ Politics ਤੋਂ ਉੱਪਰ ਉੱਠ ਕੇ ਗੱਲ ਹੋ ਰਹੀ ਹੈ। ਇਹ ਬਹੁਤ ਹੀ ਖੁਸ਼ੀ ਤੇ ਮਾਣ। ਸਾਰੇ ਧਰਮਾਂ ਦਾ ਸਤਿਕਾਰ ਕਰਨੇ ਆ, ਬਹੁ ਬੇਟੀਆਂ ਦੀ ਹਿਫਾਜ਼ਤ, ਨੌਜਵਾਨਾਂ ਦੀ ਹਿਫਾਜ਼ਤ, ਇੰਡਸਟਰੀਲਿਸਟ ਦੀ ਹਿਫਾਜ਼ਤ, That is only possible in Sikh Raj.
ਪਰਾਲੀ ਸਾੜਨ ਦੇ ਮੁੱਦੇ ਤੇ ਪੰਜਾਬ ਸਰਕਾਰ ਤੇ ਦਿੱਲੀ ਸਰਕਾਰ ਆਹਮੋ ਸਾਹਮਣੇ ਖੜੀਆਂ ਦਿਖਾਈ ਦੇ ਰਹੀਆਂ ਨੇ। ਦਿੱਲੀ ਦੇ ਵਾਤਾਵਰਣ ਮੰਤਰੀ ਮਨਜਿੰਦਰ ਸਿੰਘ ਸਿਰਸਾ ਵੱਲੋਂ ਦਿੱਲੀ ਦੇ ਪ੍ਰਦੂਸ਼ਣ ਲਈ ਪੰਜਾਬ ਹਰਿਆਣਾ 'ਚ ਸਾੜੀ ਜਾ ਰਹੀ ਪਰਾਲੀ ਨੂੰ ਜ਼ਿੰਮੇਵਾਰ ਦੱਸਿਆ ਜਾ ਰਿਹਾ ਹੈ, ਜਿਸ ਤੇ ਆਮ ਆਦਮੀ ਪਾਰਟੀ ਆਗੂ ਨੀਲ ਗਰਗ ਨੇ ਸਿਰਸਾ ਤੇ ਤਿੱਖੇ ਸਵਾਲ ਕੀਤੇ। ਨੀਲ ਗਰਗ ਨੇ ਕਿਹਾ ਕਿ ਪੰਜਾਬ 'ਚ ਪਰਾਲੀ ਸਾੜਨ 'ਚ ਪਝੱਤਰ ਫੀਸਦੀ ਤੱਕ ਕਮੀ ਦਰਜ ਕੀਤੀ ਗਈ ਹੈ। ਉਹਨਾਂ ਸਵਾਲ ਕੀਤਾ ਕਿ ਜੇਕਰ ਪੰਜਾਬ ਦਾ ਧੂੰਆਂ ਦਿੱਲੀ ਜਾਂਦਾ ਏ ਤਾਂ ਪੰਜਾਬ ਦੀ ਹਵਾ ਪੰਜ ਗੁਣਾ ਬਿਹਤਰ ਕਿਉਂ ਹੈ?
ਦਿੱਲੀ ਦੇ ਵਿੱਚ ਅੱਜ ਐਸੀ ਨਾਕਾਬਲ ਲੋਕਾਂ ਦੀ ਡਬਲ ਇੰਜਨ ਬੀਜੇਪੀ ਸਰਕਾਰ ਚੱਲਦੀ ਪਈ ਹੈ, ਜਿਸ ਦੇ ਕਾਰਨ ਅੱਜ ਦਿੱਲੀ ਗੈਸ ਚੈਂਬਰ ਬਣ ਗਿਆ ਔਰ ਦੁਨੀਆ ਦਾ ਮੋਸਟ ਪੋਲਿਊਟਡ ਸਿਟੀ ਹੋ ਨਿਬੜਿਆ। ਅੱਜ ਦਿੱਲੀ ਦਾ ਜਿਹੜਾ ਏਅਰ ਕੁਆਲਿਟੀ ਇੰਡੈਕਸ ਹੈ, ਉਹ ਇੱਕ ਹਜ਼ਾਰ ਨੂੰ ਵੀ ਕ੍ਰਾਸ ਕਰ ਚੁੱਕਾ ਹੈ। ਲੋਕਾਂ ਦਾ ਗੁੱਸਾ ਫੁੱਟਿਆ ਤਾਂ ਦਿੱਲੀ ਦੇ ਪਰਿਆਵਰਨ ਮੰਤਰੀ ਮਨਜਿੰਦਰ ਸਿੰਘ ਸਿਰਸਾ ਜੀ ਨੇ ਝੱਟ ਇਲਜ਼ਾਮ ਪੰਜਾਬ ਤੇ ਲਗਾਤੇ, ਪੰਜਾਬ ਦੇ ਕਿਸਾਨ ਨੂੰ ਤੇ ਪੰਜਾਬ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਔਰ ਪੰਜਾਬ ਦੇ ਕਿਸਾਨ ਨੂੰ ਖਲਨਾਇਕ ਵਜੋਂ ਪੇਸ਼ ਕੀਤਾ ਔਰ ਕਿਹਾ ਕਿ ਦਿੱਲੀ ਦੇ ਪੋਲਿਊਸ਼ਨ ਵਾਸਤੇ ਪੰਜਾਬ ਦੇ ਕਿਸਾਨ ਦਾ ਪਰਾਲੀ ਸਾੜਨਾ ਜ਼ਿੰਮੇਦਾਰ, ਜਦ ਕਿ ਸਾਰੇ ਜਾਣਦੇ ਆ, ਦੁਨੀਆ ਭਰ ਦੀਆਂ ਏਜੰਸੀਆਂ ਕਹਿੰਦੀਆਂ ਨੇ, ਵਿਗਿਆਨੀ ਕਹਿੰਦੇ ਹੈਗੇ ਆ ਕਿ ਪੰਜਾਬ ਦੇ ਵਿੱਚ ਪਰਾਲੀ ਨੂੰ ਅੱਗ ਲਾਉਣ ਦੀਆਂ ਘਟਨਾਵਾਂ ਦੇ ਵਿੱਚ ਲਗਾਤਾਰ ਗਿਰਾਵਟ ਆਈ ਹੈ। ਅੱਜ ਉਹ ਗਿਰਾਵਟ ਪਚੱਤਰ ਪਰਸੈਂਟ ਤੋਂ ਵੀ ਵੱਧ ਨੋਟ ਕੀਤੀ ਗਈ ਹੈਗੀ ਹੈ। ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਅਸੀਂ ਲਗਾਤਾਰ ਕੋਸ਼ਿਸ਼ ਕੀਤੀ, ਮਸ਼ੀਨਰੀ ਮੁਹੱਈਆ ਕਰਾਈ, ਕਿਸਾਨਾਂ ਦਾ ਸਹਿਯੋਗ ਮਿਲਿਆ ਔਰ ਇਸ ਦਾ ਨਤੀਜਾ ਇਹ ਹੈਗਾ ਕਿ ਅੱਜ ਅੱਗ ਲਾਉਣ ਦੀਆਂ ਘਟਨਾਵਾਂ ਆਲਮੋਸਟ ਨੈਗਲੀਜੀਬਲ ਹੋ ਗਈਆਂ ਨੇ। ਅੱਜ ਪੰਜਾਬ ਦਾ ਏਅਰ ਕੁਆਲਿਟੀ ਇੰਡੈਕਸ ਤੇ ਦਿੱਲੀ ਨਾਲੋਂ ਪੰਜ ਗੁਣਾ ਬਿਹਤਰ ਹੈਗਾ। ਆ ਬੀਜੇਪੀ ਦੀ ਡਬਲ ਇੰਜਨ ਸਰਕਾਰ ਹਰਿਆਣੇ 'ਚ ਵੀ ਹੈ, ਹਰਿਆਣੇ ਨਾਲੋਂ ਸਾਡਾ ਏਅਰ ਕੁਆਲਿਟੀ ਇੰਡੈਕਸ ਤਿੰਨ ਗੁਣਾ ਜ਼ਿਆਦਾ ਬਿਹਤਰ ਹੈ, ਯੂਪੀ ਨਾਲੋਂ ਚਾਰ ਗੁਣਾ ਜ਼ਿਆਦਾ ਬਿਹਤਰ ਹੈ। ਜੇਕਰ ਸਾਡਾ ਏਅਰ ਕੁਆਲਿਟੀ ਇੰਡੈਕਸ ਦਿੱਲੀ ਨਾਲੋਂ ਪੰਜ ਗੁਣਾ ਬਿਹਤਰ ਹੈ, ਫਿਰ ਦਿੱਲੀ ਦੇ ਪੋਲਿਊਸ਼ਨ ਵਾਸਤੇ ਪੰਜਾਬ ਜਾਂ ਪੰਜਾਬ ਪੰਜਾਬ ਦਾ ਕਿਸਾਨ ਹੈ, ਉਹ ਕਿਵੇਂ ਜ਼ਿੰਮੇਵਾਰ ਹੋ ਗਿਆ? ਪਰ ਅੱਜ ਜਿਹੜਾ ਸਭ ਤੋਂ ਵੱਡਾ ਸਵਾਲ ਆ, ਉਹ ਪੰਜਾਬ ਦੀ ਜਿਹੜੀ ਬੀਜੇਪੀ ਲੀਡਰਸ਼ਿਪ ਆ, ਚਾਹੇ ਉਹ ਸੁਨੀਲ ਜਾਖੜ ਜੀ ਹੋਣ, ਚਾਹੇ ਉਹ ਰਵਨੀਤ ਬਿੱਟੂ ਜੀ ਹੋਣ, ਚਾਹੇ ਅਸ਼ਵਨੀ ਸ਼ਰਮਾ ਜੀ ਹੋਣ, ਅੱਜ ਸਵਾਲ ਉਹਨਾਂ ਨੂੰ ਹੈ ਕਿ ਅੱਜ ਜਦੋਂ ਮਨਜਿੰਦਰ ਸਿੰਘ ਸਿਰਸਾ ਜੀ ਪੰਜਾਬ ਨੂੰ ਤੇ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕਰ ਰਹੇ ਨੇ, ਉਹਨਾਂ ਨੂੰ ਅਪਮਾਨਿਤ ਕਰ ਰਹੇ ਨੇ, ਕੀ ਤੁਸੀਂ ਮਨਜਿੰਦਰ ਸਿੰਘ ਸਿਰਸਾ ਜੀ ਨਾਲ ਸਹਿਮਤ ਹੋ? ਜੇ ਸਹਿਮਤ ਹੋ, ਇਹ ਵੀ ਖੁੱਲ੍ਹ ਕੇ ਦੱਸੋ। ਜੇ ਸਹਿਮਤ ਨਹੀਂ ਹੋ ਤਾਂ ਖੁੱਲ੍ਹ ਕੇ ਇਸ ਚੀਜ਼ ਦਾ ਵਿਰੋਧ ਕਰੋ, ਕਿਉਂਕਿ ਪੰਜਾਬ ਦਾ ਜਿਹੜਾ ਕਿਸਾਨ ਹੈ ਜਾਂ ਪੰਜਾਬ ਜਿਹੜਾ ਹੈ, ਉਹ ਦਿੱਲੀ ਦੇ ਪੋਲਿਊਸ਼ਨ ਵਾਸਤੇ ਜ਼ਿੰਮੇਵਾਰ ਨਹੀਂ ਹੈ।
ਰਿਸ਼ਵਤ ਮਾਮਲੇ ਵਿੱਚ ਸੀਬੀਆਈ ਵੱਲੋਂ ਗ੍ਰਿਫਤਾਰ ਕੀਤੇ ਗਏ ਮੁਅੱਤਲ ਡੀਆਈਜੀ ਹਰਚੰਦ ਸਿੰਘ ਭੁੱਲਰ ਮਾਮਲੇ 'ਚ ਭਾਜਪਾ ਵੱਲੋਂ ਪੰਜਾਬ ਸਰਕਾਰ ਤੇ ਨਿਸ਼ਾਨੇ ਸਾਧੇ ਜਾ ਰਹੇ ਨੇ। ਭਾਜਪਾ ਆਗੂ ਤਰੁਣ ਚੁੱਘ ਨੇ ਜ਼ੀਰੋ ਟੋਲਰੈਂਸ ਦੀ ਗੱਲ ਕਰਨ ਵਾਲੀ ਸਰਕਾਰ ਤੇ ਸਵਾਲ ਚੁੱਕਦੇ ਹੋਏ ਕਿਹਾ ਕਿ ਅਫਸਰ ਭ੍ਰਿਸ਼ਟਾਚਾਰ ਵਿੱਚ ਡੁੱਬੇ ਹੋਏ ਨੇ। ਚੁੱਘ ਨੇ ਕਿਹਾ ਕਿ ਸਰਕਾਰ ਹਰ ਫਰੰਟ ਤੋਂ ਫੇਲ ਸਾਬਤ ਹੋਈ ਹੈ, ਜਿਸ ਦਾ ਨੁਕਸਾਨ ਪੰਜਾਬ ਨੂੰ ਭੁਗਤਣਾ ਪੈ ਰਿਹਾ ਹੈ।
ਐਸਾ ਕਿ ਇੱਥੋਂ ਸਾਬਤ ਹੁੰਦਾ ਹੈ ਕਿ ਕਿਸ ਤਰ੍ਹਾਂ ਭਗਵੰਤ ਮਾਨ ਦੀ ਸਰਕਾਰ ਦੇ ਅੰਦਰ ਭ੍ਰਸ਼ਟਾਚਾਰ ਦਾ ਬੋਲਬਾਲਾ, ਜ਼ੀਰੋ ਟੋਲਰੈਂਸ ਦੀ ਗੱਲ ਕਰਨ ਵਾਲੇ ਖੁਦ ਹੀ ਉਹਨਾਂ ਦੇ ਸਾਰੇ ਅਫਸਰ ਭ੍ਰਸ਼ਟਾਚਾਰ 'ਚ ਲਿਪਤ ਨੇ। ਉਸ ਡਾਇਰੀ 'ਚ ਕਿਹੜੇ ਕਿਹੜੇ ਪੋਲੀਟੀਸ਼ੀਅਨ ਦੇ ਨਾਮ ਸਾਹਮਣੇ ਆਉਣੇ ਚਾਹੀਦੇ। ਔਰ ਇਹ ਵੀ ਗੱਲ ਬੜੀ ਸਪਸ਼ਟ ਦਿਖ ਰਹੀ ਹੈ ਕਿ ਇਹ ਸਰਕਾਰ ਹਰ ਫਰੰਟ ਤੇ ਫੇਲ ਹੈ। ਕਰਪਸ਼ਨ ਰੋਕਣ ਦੇ ਨਾਂ ਤੇ ਸੱਤਾ 'ਚ ਆਏ ਸੀ, ਅੱਜ ਇਹਨਾਂ ਦੇ ਸਾਰੇ ਮੰਤਰੀ ਜਿਹੜੇ ਦਿੱਲੀਓਂ ਆ ਕੇ ਬੈਠੇ ਨੇ, ਸਾਰੇ ਹੀ ਕਰਪਟ ਨੇ। ਤਿਹਾੜ ਜੇਲ੍ਹ ਰਿਟਰਨ ਲੋਕ ਆ ਕੇ ਪੰਜਾਬ ਚਲਾ ਰਹੇ। ਇਹ ਕਹਿੰਦੇ ਸੀ ਲੋਕਪਾਲ ਲਿਆਂਗੇ ਤੇ ਲੋਕਤੰਤਰ ਹੀ ਖਤਮ ਕਰਤਾ। ਇਹ ਕਹਿੰਦੇ ਸੀ ਕਿ ਕਾਂਗਰਸ ਨਾਲ ਗਠਬੰਧਨ ਨਹੀਂ ਕਰਾਂਗੇ, ਕਾਂਗਰਸ ਨਾਲ ਮਿਲ ਕੇ ਚੁਣਾਵ ਲੜਾਇਆ। ਨੂਰਾ ਕੁਸ਼ਤੀ ਖੇਲ ਰਹੇ ਨੇ। ਔਰ ਇਹ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ ਹਰ ਫਰੰਟ ਤੇ ਫੇਲ ਹੈ ਔਰ ਲਗਾਤਾਰ ਅਸਫਲਤਾ, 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 ਜਿਹਦਾ ਨੁਕਸਾਨ ਪੰਜਾਬ ਝੱਲ ਰਿਹਾ।
ਸਰਬੀਆ ਦੀ ਰਾਜਧਾਨੀ 'ਚ ਸੰਸਦ ਭਵਨ ਦੇ ਬਾਹਰ ਗੋਲੀਬਾਰੀ ਹੋਈ, ਜਿਸ 'ਚ ਇੱਕ ਵਿਅਕਤੀ ਜ਼ਖਮੀ ਹੋ ਗਿਆ। ਰਾਸ਼ਟਰਪਤੀ ਵੁਚੀਕ ਨੇ ਇਸ ਨੂੰ ਅੱਤਵਾਦੀ ਹਮਲਾ ਦੱਸਿਆ ਹੈ। ਘਟਨਾ ਸਮੇਂ ਸੰਸਦ ਭਵਨ ਦੇ ਬਾਹਰ ਭਾਰੀ ਸੁਰੱਖਿਆ ਬਲ ਮੌਜੂਦ ਸਨ। ਗੋਲੀਬਾਰੀ ਤੋਂ ਬਾਅਦ ਇਲਾਕੇ ਨੂੰ ਘੇਰ ਲਿਆ ਗਿਆ ਹੈ ਤੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਸਰਬੀਆ ਦੇ ਸੰਸਦ ਭਵਨ ਦੇ ਬਾਹਰ ਗੋਲੀਬਾਰੀ ਹੋਈ, ਜਿਸ ਵਿੱਚ ਇੱਕ ਵਿਅਕਤੀ ਜ਼ਖਮੀ ਹੋ ਗਿਆ। ਗੋਲੀਬਾਰੀ ਨਾਲ ਦਹਿਸ਼ਤ ਫੈਲ ਗਈ। ਸਰਬੀਆ ਦੇ ਰਾਸ਼ਟਰਪਤੀ ਅਲੈਗਜ਼ੈਂਡਰ ਵੁਚੀਕ ਦੇ ਸਮਰਥਕਾਂ ਦੇ ਕੈਂਪ ਵਿੱਚ ਅੱਗ ਲੱਗ ਗਈ। ਸਰਕਾਰ ਵਿਰੋਧੀ ਵਿਰੋਧ ਪ੍ਰਦਰਸ਼ਨਾਂ ਦਾ ਸਾਹਮਣਾ ਕਰ ਰਹੇ ਰਾਸ਼ਟਰਪਤੀ ਵੁਚੀਕ ਨੇ ਗੋਲੀਬਾਰੀ ਨੂੰ ਅੱਤਵਾਦੀ ਹਮਲਾ ਕਰਾਰ ਦਿੱਤਾ। ਸਥਾਨਕ ਮੀਡੀਆ ਰਿਪੋਰਟਾਂ ਦੇ ਅਨੁਸਾਰ ਹਥਿਆਰਬੰਦ ਸੁਰੱਖਿਆ ਅਧਿਕਾਰੀ ਸੰਸਦ ਦੇ ਬਾਹਰ ਇੱਕ ਵੱਡੇ ਤੰਬੂ ਵੀ ਕੋਲ ਪਹੁੰਚ ਗਏ। ਕੁਝ ਗੋਲੀਆਂ ਚੱਲੀਆਂ, ਫਿਰ ਤੰਬੂ ਦੇ ਵਿੱਚ ਅੱਗ ਲੱਗ ਗਈ। ਸੂਤਰਾਂ ਨੇ ਦੱਸਿਆ ਕਿ ਸੱਤਰ ਸਾਲਾ ਵਿਅਕਤੀ ਨੇ ਸਤਵੰਜਾ ਸਾਲਾ ਵਿਅਕਤੀ ਦੀ ਲੱਤ ਵਿੱਚ ਗੋਲੀ ਮਾਰ ਦਿੱਤੀ। ਫਿਰ ਇੱਕ ਟੈਂਟ ਕੈਂਪ ਵਿੱਚ ਗੈਸ ਦੇ ਕੰਟੇਨਰ ਵਿੱਚ ਅੱਗ ਲੱਗ ਗਈ। ਏ ਐਫ ਪੀ ਦੀ ਰਿਪੋਰਟ ਦੇ ਅਨੁਸਾਰ ਅੱਗ ਬੁਝਾਊ ਅਮਲੇ ਨੇ ਜਲਦੀ ਹੀ ਅੱਗ ਤੇ ਕਾਬੂ ਪਾ ਲਿਆ। ਘਟਨਾ ਵਿੱਚ ਸ਼ਾਮਲ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ, ਦੂਜੇ ਨੂੰ ਐਮਰਜੈਂਸੀ ਮੈਡੀਕਲ ਸੈਂਟਰ ਲਿਜਾਇਆ ਗਿਆ। ਸਿਹਤ ਮੰਤਰੀ ਨੇ ਕਿਹਾ ਕਿ ਇੱਕ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਹੈ, ਉਸ ਦਾ ਤੁਰੰਤ ਆਪਰੇਸ਼ਨ ਕਰਵਾਇਆ ਜਾ ਰਿਹਾ ਹੈ। ਹਾਲਾਂਕਿ ਸਥਾਨਕ ਪੁਲਿਸ ਨੇ ਅਜੇ ਤੱਕ ਕੋਈ ਅਧਿਕਾਰਤ ਬਿਆਨ ਜਾਰੀ ਨਹੀਂ ਕੀਤਾ ਜਾਂ ਘਟਨਾ ਬਾਰੇ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ। ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਵੀਡੀਓਜ਼ ਵਿੱਚ ਗੋਲੀਬਾਰੀ ਤੋਂ ਤੁਰੰਤ ਬਾਅਦ ਹਥਿਆਰਬੰਦ ਸੁਰੱਖਿਆ ਕਰਮਚਾਰੀ ਸੰਸਦ ਦੇ ਬਾਹਰ ਇੱਕ ਵੱਡੇ ਤੰਬੂ ਵਿੱਚ ਭੱਜਦੇ ਨਜ਼ਰ ਆ ਰਹੇ ਨੇ। ਇੱਕ ਹੋਰ ਵੀਡੀਓ ਵਿੱਚ ਇੱਕ ਆਦਮੀ ਜ਼ਮੀਨ ਤੇ ਲੰਬਾ ਪਿਆ ਨਜ਼ਰ ਆ ਰਿਹਾ ਹੈ, ਉਸਦੇ ਹੱਥ ਪਿੱਛੇ ਬੰਨੇ ਜਾ ਰਹੇ ਨੇ ਅਤੇ ਜਿਸ ਨੂੰ ਪੁਲਿਸ ਵੱਲੋਂ ਘੇਰਿਆ ਗਿਆ ਹੈ। ਇਹ ਘਟਨਾ ਬੈਲਗ੍ਰੇਡ ਵਿੱਚ ਚੱਲ ਰਹੇ ਰਾਜਨੀਤਿਕ ਤਣਾਅ ਦੇ ਵਿਚਕਾਰ ਆਈ ਹੈ, ਜਿੱਥੇ ਸਰਕਾਰ ਤੇ ਸਮਰਥਕਾਂ ਦੇ ਵਿਚਕਾਰ ਵਿਰੋਧ ਪ੍ਰਦਰਸ਼ਨ ਅਕਸਰ ਹੁੰਦੇ ਰਹਿੰਦੇ ਨੇ। ਪ੍ਰਦਰਸ਼ਨ ਤੇ ਝੜਪਾਂ ਅਕਸਰ ਹੁੰਦੀਆਂ ਰਹਿੰਦੀਆਂ ਨੇ। ਹਮਲੇ ਤੋਂ ਬਾਅਦ ਸੰਸਦ ਦੇ ਬਾਹਰ ਵੱਡੀ ਗਿਣਤੀ ਵਿੱਚ ਸੁਰੱਖਿਆ ਬਲ ਤਾਇਨਾਤ ਕਰ ਦਿੱਤੇ ਗਏ ਨੇ। ਦੀਵਾਲੀ ਦੇ ਅਗਲੇ ਦਿਨ ਜਿੱਥੇ ਸ਼ਹਿਰ ਦੇ ਕਈ ਹਿੱਸਿਆਂ ਵਿੱਚ ਤਿਉਹਾਰ ਦੇ ਬਾਅਦ ਕੂੜੇ ਦੇ ਢੇਰ ਜਮੇ ਹੋਏ ਦਿਖਾਈ ਦਿੱਤੇ, ਉੱਥੇ ਹੀ ਦੁਰਗਿਆਣਾ ਮੰਦਿਰ ਦੇ ਨੇੜੇ ਇੱਕ ਵਿਦੇਸ਼ੀ ਸੈਲਾਨੀ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਸਫਾਈ ਦੀ ਮਿਸਾਲ ਕਾਇਮ ਕੀਤੀ। ਇਹ ਅੰਗਰੇਜ਼ ਨਾਗਰਿਕ ਹਰੇਕ ਸਾਲ ਭਾਰਤ ਆਉਂਦਾ ਹੈ ਤੇ ਖਾਸ ਤੌਰ ਤੇ ਅੰਮ੍ਰਿਤਸਰ 'ਚ ਆ ਕੇ ਸੇਵਾ ਕਰਨ ਦਾ ਸੁੱਖ ਪ੍ਰਾਪਤ ਕਰਦਾ ਹੈ। ਦੀਵਾਲੀ ਦੇ ਅਗਲੇ ਦਿਨ ਜਿੱਥੇ ਅੰਮ੍ਰਿਤਸਰ ਦੇ ਕਈ ਹਿੱਸਿਆਂ ਵਿੱਚ ਤਿਉਹਾਰ ਦੇ ਬਾਅਦ ਕੂੜੇ ਦੇ ਢੇਰ ਜਮੇ ਹੋਏ ਸਨ, ਉੱਥੇ ਦੁਰਗਿਆਣਾ ਮੰਦਿਰ ਦੇ ਨੇੜੇ ਇੱਕ ਵਿਦੇਸ਼ੀ ਸੈਲਾਨੀ ਨੇ ਆਪਣੇ ਸਾਥੀਆਂ ਨਾਲ ਮਿਲ ਕੇ ਸਫਾਈ ਦੀ ਮਿਸਾਲ ਕਾਇਮ ਕੀਤੀ। ਇਹ ਅੰਗਰੇਜ਼ ਨਾਗਰਿਕ ਹਰੇਕ ਸਾਲ ਭਾਰਤ ਆਉਂਦਾ ਹੈ ਤੇ ਖਾਸ ਤੌਰ ਤੇ ਅੰਮ੍ਰਿਤਸਰ ਵਿੱਚ ਆ ਕੇ ਸੇਵਾ ਕਰਨ ਦਾ ਸੁੱਖ ਪ੍ਰਾਪਤ ਕਰਦਾ ਹੈ।
This is not only about Durgiana Mandir, this is about whole of India. So even if you go to north, even if you go to south, northeast, any place, it's the same problem. Garbage is all over the place, all over our holy places, everywhere. Hospitals, uh, streets, neighborhoods. So India is too beautiful to be this dirty. So we have to respect our country in a proper way. It's easy to say Jai Mata, uh, Bharat ki Jai or anything as such. We need to give proper respect to our country. तो मेरा मैसेज आपके लिए है, सभी को अपनी घर या दुकान के सामने दो मीटर की दूर साफ रखना है, इतना काफी है। You can see how they're reacting. There are so many good people who are coming to help out. So that means that everybody wants to see this change happen. Everybody wants to see India clean, but they're scared to start. They think nobody cares. So let's just take that initiative and keep two meters outside our homes clean, outside our shops or mandirs.
Uh, sir, after doing the seva, how do you feel about Amritsar and Amritsar the culture?
Oh, Amritsar is amazing. I love the food. People are very nice. The place is amazing, but we need to clean it up. Mm. Same as every other place in India. Uh, once we clean India, the, the India's shine is gonna come out. We're gonna see the true beauty of India.
ਇਸ ਵਿਦੇਸ਼ੀ ਨਾਗਰਿਕ ਨੇ ਕਿਹਾ ਕਿ ਸਫਾਈ ਸਿਰਫ ਸਰਕਾਰ ਦੀ ਹੀ ਨਹੀਂ, ਸਗੋਂ ਆਮ ਨਾਗਰਿਕਾਂ ਦੀ ਵੀ ਜ਼ਿੰਮੇਵਾਰੀ ਹੈ। ਭਾਰਤ ਇੱਕ ਅਧਿਆਤਮਿਕ ਦੇਸ਼ ਹੈ, ਇੱਥੇ ਧਾਰਮਿਕ ਸਥਾਨਾਂ ਦੀ ਸਫਾਈ ਤੇ ਸ਼ੁੱਧਤਾ ਕਾਇਮ ਰੱਖਣਾ ਸਭ ਤੋਂ ਵੱਡਾ ਫਰਜ਼ ਹੈ। ਜਲੰਧਰ ਸੁਨਿਆਰੇ ਦੀ ਦੁਕਾਨ 'ਚ ਉਸ ਸਮੇਂ ਹੰਗਾਮਾ ਹੋ ਗਿਆ ਜਦੋਂ ਇੱਕ ਔਰਤ ਦੁਕਾਨ ਤੇ ਕੁਝ ਖਰੀਦਣ ਆਈ। ਉਸ ਤੇ ਦੁਕਾਨ 'ਚ ਪਏ ਗਹਿਣਿਆਂ 'ਚੋਂ ਸੋਨੇ ਦੇ ਕੰਨਾਂ ਦੇ ਵਾਲੀ ਚੋਰੀ ਕਰਨ ਦਾ ਦੋਸ਼ ਲੱਗਿਆ। ਇਹ ਪੂਰੀ ਘਟਨਾ ਸੀਸੀਟੀਵੀ ਵਿੱਚ ਕੈਦ ਹੋ ਗਈ। ਫਿਰ ਔਰਤ ਨੇ ਦੁਕਾਨ ਛੱਡਣ ਦਾ ਬਹਾਨਾ ਬਣਾਇਆ, ਪਰ ਦੁਕਾਨਦਾਰ ਨੇ ਉਸ ਨੂੰ ਰੋਕ ਲਿਆ। ਦੁਕਾਨਦਾਰ ਨੇ ਘਟਨਾ ਦੀ ਸੂਚਨਾ ਪੁਲਿਸ ਨੂੰ ਦਿੱਤੀ। ਫਿਰ ਪੁਲਿਸ ਔਰਤ ਨੂੰ ਥਾਣੇ ਲੈ ਗਈ ਤੇ ਉਸ ਤੋਂ ਪੁੱਛਗਿੱਛ ਕੀਤੀ। ਦੁਕਾਨਦਾਰ ਚੰਦਰਮੋਹਨ ਨੇ ਦੱਸਿਆ ਕਿ ਔਰਤ ਦੁਕਾਨ ਦੇ ਸੋਨੇ ਦੀਆਂ ਵਾਲੀਆਂ ਦੇਖਣ ਆਈ ਸੀ। ਉਸਨੇ ਚਲਾਕੀ ਨਾਲ ਆਪਣੀ ਮੁੱਠੀ ਵਿੱਚ ਇੱਕ ਜੋੜਾ ਕੰਨਾਂ ਦੀਆਂ ਵਾਲੀਆਂ ਰੱਖੀਆਂ, ਜੋ ਕਿ ਫਿਰ ਦਿਖਾਈ ਨਹੀਂ ਦਿੱਤੀਆਂ। ਜਦੋਂ ਔਰਤ ਤੋਂ ਕੰਨਾਂ ਦੀਆਂ ਵਾਲੀਆਂ ਮੰਗੀਆਂ ਗਈਆਂ ਤਾਂ ਉਸਨੇ ਤੁਰੰਤ ਉਹਨਾਂ ਨੂੰ ਆਪਣੇ ਪੈਰਾਂ ਵਿੱਚ ਲੁਕਾ ਲਿਆ। ਪੁਲਿਸ ਨੂੰ ਮੌਕੇ ਤੇ ਬੁਲਾਇਆ ਗਿਆ ਤੇ ਔਰਤ ਦੀ ਤਲਾਸ਼ੀ ਲਈ ਗਈ। ਇਸ ਦੌਰਾਨ ਤੰਬਾਕੂ, ਇੱਕ ਲਾਈਟਰ ਤੇ ਹੋਰ ਸਮਾਨ ਬਰਾਮਦ ਕੀਤਾ ਗਿਆ। ਦੁਕਾਨਦਾਰ ਨੇ ਦੱਸਿਆ ਕਿ ਉਸਦੇ ਕਬਜ਼ੇ ਵਿੱਚੋਂ ਨਸ਼ੀਲੇ ਪਦਾਰਥ ਵੀ ਬਰਾਮਦ ਕੀਤੇ ਗਏ ਹਨ। ਉਸਨੇ ਦੱਸਿਆ ਕਿ ਕੰਨਾਂ ਦੀਆਂ ਵਾਲੀਆਂ ਦਾ ਭਾਰ ਸਾਢੇ ਤਿੰਨ ਤੋਂ ਚਾਰ ਗ੍ਰਾਮ ਹੈ, ਜਿਸ ਦੀ ਕੀਮਤ ਪੰਜਾਹ ਹਜ਼ਾਰ ਰੁਪਏ ਦੇ ਕਰੀਬ ਬਣਦੀ ਹੈ। ਹਾਲਾਂਕਿ ਸੋਨੇ ਦੀਆਂ ਵਾਲੀਆਂ ਅਜੇ ਤੱਕ ਬਰਾਮਦ ਨਹੀਂ ਹੋਈਆਂ।
ਸਰ, ਇੱਦਾਂ ਇਹਨੇ ਨਾ ਸਾਡੇ ਕੋਲ ਆਈ ਹੈ ਦੁਕਾਨ ਤੇ, ਇਹਨੇ ਕਿਹਾ ਕਿ ਮੈਂ ਵਾਲੀਆਂ ਦੇਖਣੀਆਂ ਨੇ। ਅਸੀਂ ਇਹਨੂੰ ਵਾਲੀਆਂ ਦਿਖਾਈਆਂ। ਇਹਨੇ ਇੱਕ ਜੋੜਾ ਵਿੱਚੋਂ ਵਾਲੀਆਂ ਦਾ ਚੱਕ ਕੇ ਆਪਣੀ ਮੁੱਠੀ 'ਚ ਰੱਖ ਲਿਆ। ਅਸੀਂ ਜਿਸਲੇ ਇਹਨੇ ਮਾੜਾ ਜਿਹਾ ਇੰਜ ਹੋਈ ਆ ਤਾਂ ਅਸੀਂ ਇਹਨੂੰ ਕਿਹਾ ਵੀ ਇੱਕ ਹੱਥ 'ਚ ਜੋੜਾ ਵਾਲੀਆਂ ਦਾ ਸਾਨੂੰ ਦੇ। ਇਹ ਨਾਲ ਹੀ ਥੱਲੇ ਝੁੱਕ ਕੇ ਇਹਨੇ, ਆਪਾਂ ਸੀਸੀਟੀਵੀ ਕੈਮਰਾ ਹੀ ਦਿਖਾਇਆ ਤੁਹਾਨੂੰ, ਇਹਨੇ ਆਪਣੇ ਪੈਰ ਦੀ ਇੱਕ ਅੱਧਾ ਆਪਣੇ ਬੈਲੀ ਦੀ ਪੈਰ ਚੱਕਿਆ ਤਾਂ ਉਹਦੇ ਵਿੱਚ ਪਾਈ ਆ। ਹੁਣ ਪਤਾ ਨਹੀਂ ਉਸ ਤੋਂ ਬਾਅਦ ਇਹਦੀ ਤਲਾਸ਼ੀ ਵੀ, ਸਾਹਮਣੇ ਮੇਰੇ ਲੇਡੀ ਦਾ, ਮੇਰੀ ਨੂੰਹ ਹੈਗੀ ਆ, ਮੈਂ ਉਹਨੂੰ ਵੀ ਬੁਲਾਇਆ, ਇਹਦੀ ਤਲਾਸ਼ੀ ਵੀ ਲਿੱਤੀ ਹੈ। ਇਹ ਪਤਾ ਨਹੀਂ ਪਹਿਲੇ ਤਾਂ ਸਾਨੂੰ ਬੈਕ ਵੀ ਨਹੀਂ ਦਿੰਦੀ ਪਈ ਸੀ। ਫਿਰ ਅਸੀਂ ਇਹਨਾਂ ਦਾ ਵੀ ਫੋਨ ਨੰਬਰ ਮਿਲਣ ਦੀ ਕੋਸ਼ਿਸ਼ ਕੀਤੀ ਤਾਂ ਨੰਬਰ ਮਿਲਦਾ ਨਹੀਂ ਪਿਆ ਸੀ। ਅਸੀਂ ਸੌ ਨੰਬਰ ਤੇ ਵੀ ਟਰਾਈ ਕੀਤੀ, ਉੱਥੇ ਵੀ ਨੰਬਰ ਨਹੀਂ ਮਿਲ ਰਿਹਾ ਸੀਗਾ। ਫਿਰ ਦੁਬਾਰਾ ਮੈਂ ਸੌ ਨੰਬਰ ਤੇ ਫੋਨ ਕਰਕੇ ਫਿਰ ਮੈਂ ਕੰਪਲੇਂਟ ਇਹਦੀ ਲਿਖਾਈ ਹੈ। ਫਿਰ ਆਣ ਕੇ ਇਹਨਾਂ ਨੇ ਵੀ ਇਹਦੀ ਚੈੱਕ ਕੀਤੀ ਆ, ਪਰ ਇਹਦਾ ਜਿਹੜਾ ਆਧਾਰ ਕਾਰਡ ਹੈ ਨਾ, ਉਹ ਵੀ ਜਾਲੀ ਹੈਗਾ ਜੀ।
ਇਹਦੀ ਚੈਣੀ ਖੈਣੀ ਦੀਆਂ ਨਿਕਲੀਆਂ, ਚਾਰ ਚਾਰ ਲਾਈਟਰ ਨਿਕਲਿਆ। ਮੇਰੇ ਹਿਸਾਬ ਨਾਲ ਇਹਦੇ ਇਹਦੇ ਨਾ ਚਿੱਟਾ ਵੀ ਜੇਬ ਦੇ ਵਿੱਚ ਹੈਗਾ ਵਾ।
ਕਿੰਨੇ ਵਜੇ ਆਈ ਸੀ ਇੱਥੇ ਲੇਡੀ?
ਇਹ ਆਈ ਸੀ ਜੀ ਪੰਜ ਵਜੇ ਆਈ ਸੀ ਸਾਡੇ ਕੋਲ।
ਤੇ ਕਿੰਨਾ ਕੁ ਨੁਕਸਾਨ ਹੋਇਆ, ਕਿੰਨੀ?
ਨੁਕਸਾਨ ਜੀ ਉਹ ਮੇਰਾ ਖਿਆਲ ਹੈਗੀ ਸਾਢੇ ਤਿੰਨ ਚਾਰ ਗ੍ਰਾਮ ਦੀ ਜੋੜੀ ਹੈ ਜੀ weight ਦੀ, ਉਹ ਮਤਲਬ ਅੰਦਾਜ਼ਾ ਪੰਜਾਹ ਹਜ਼ਾਰ ਦੇ ਵਿੱਚ ਵਿੱਚ weight ਹੈ, ਮਤਲਬ ਉਹਦੀ ਅਮਾਉਂਟ ਬਣਦੀ ਹੈ।
ਹੂੰ। ਪੁਲਿਸ ਕੰਪਲੇਂਟ ਕਰਤੀ ਤੁਸੀਂ? ਪੁਲਿਸ ਕੰਪਲੇਂਟ ਕਰਤੀ ਤੁਸੀਂ?
ਪੁਲਿਸ ਦੀ ਕੰਪਲੇਂਟ ਨੂੰ ਬੁਲਾਇਆ ਜੀ ਅਸੀਂ, ਇਹ ਆਏ ਨੇ।
ਹੂੰ।
ਹੁਣ ਮੈਂ ਦਰਖਾਸਤ ਲਗਾ ਦੇਣ ਜਾ ਕੇ ਚੌਂਕੀ।
ਇਸ ਦੌਰਾਨ ਏਐਸਆਈ ਗੋਪਾਲ ਸਿੰਘ ਨੇ ਦੱਸਿਆ ਕਿ ਦੁਕਾਨਦਾਰ ਚੰਦਰ ਮੋਹਨ ਨੇ ਉਹਨਾਂ ਨੂੰ ਇੱਕ ਗਾਹਕ ਦੁਆਰਾ ਇੰਡੀਅਨ ਜੁਐਲਰਸ ਦੀ ਦੁਕਾਨ ਤੋਂ ਗਹਿਣੇ ਚੋਰੀ ਕਰਨ ਬਾਰੇ ਸੂਚਿਤ ਕੀਤਾ ਸੀ। ਪੁਲਿਸ ਨੇ ਦੱਸਿਆ ਕਿ ਦੁਕਾਨਦਾਰ ਦੇ ਬਿਆਨ ਦੇ ਆਧਾਰ ਤੇ ਔਰਤ ਵਿਰੁੱਧ ਮਾਮਲਾ ਦਰਜ ਕਰ ਲਿਆ ਗਿਆ ਹੈ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਐਸਐਚਓ ਸਾਹਿਬ ਨੇ ਦੱਸਿਆ ਸੀ ਵੀ ਜੱਗੂ ਚੌਂਕ ਦੇ ਵਿੱਚ ਇੱਕ ਲੇਡੀ ਦੀ ਦੁਕਾਨ ਤੇ ਚੋਰੀ ਕਰ ਲਈ ਆ। ਮੈਂ ਡਿਊਟੀ ਅਫਸਰ ਸੀਗਾ, ਇੱਥੇ ਆਏ ਆ। ਇਹ ਲੇਡੀ ਦਾ ਹੈਗੀ ਹੈ। ਇਹ ਕਮੈਂਟਰ ਨੇ ਚੰਦਰ ਮੋਹਨ ਜੀ, ਇੰਡੀਆ ਜੁਐਲਰ ਦੇ ਨਾਂ ਦੇ ਨਾਲ ਦੁਕਾਨ ਆ। ਇਹ ਲੇਡੀ ਦਾ ਇਹਦੀ ਛਾਣਬੀਣ ਸਾਰੀ ਕਰ ਲਈ ਹੈ, ਇਹਨਾਂ ਪਰਸਨਲ ਸਰਚ ਦੀ ਕਰ ਲਈ ਸੀ। ਇਹਨਾਂ ਕੋਲ ਲੇਡੀ ਦਾ ਆਪਣੀਆਂ ਹੈਗੀਆਂ ਸੀਗੀਆਂ, ਪਰ ਸਾਡੀਆਂ ਮੁਲਾਜ਼ਮ ਨਾਲ ਆ ਲੇਡੀ, ਠੀਕ ਆ। ਕੋਈ ਕੰਪਲੇਂਟ ਇਹ ਕਰਦੇ ਵੀ ਸਾਡੀ ਵਾਲੀ ਇਹਨੇ ਗੁੰਮ ਕਰ ਲਈ ਆ, ਠੀਕ ਆ, ਵਾਲੀਆਂ ਦਾ ਜੋੜਾ ਉਹ ਇਹਦੇ ਕੋਲ ਮਿਲਿਆ ਨਹੀਂ, ਬਾਕੀ ਛਾਣਬੀਣ ਕਰ ਰਹੇ ਆ।
ਪੁਲਿਸ ਨੇ ਸੋਨੇ ਦੀਆਂ ਵਾਲੀਆਂ ਬਰਾਮਦ ਨਹੀਂ ਕੀਤੀਆਂ। ਔਰਤ ਨੂੰ ਜਨਤਕ ਪੁੱਛਗਿੱਛ ਲਈ ਪੁਲਿਸ ਸਟੇਸ਼ਨ ਲਿਜਾਇਆ ਗਿਆ ਹੈ ਤੇ ਉਸ ਵਿਰੁੱਧ ਢੁਕਵੀਂ ਕਾਰਵਾਈ ਕੀਤੀ ਜਾਵੇਗੀ। ਪੁਲਿਸ ਦੇ ਦਾਅਵੇ ਦੇ ਬਾਵਜੂਦ ਚੋਰਾਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ, ਜਿਸ ਦੇ ਚੱਲਦੇ ਚੋਰ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ। ਤਾਜ਼ਾ ਘਟਨਾ 'ਚ ਚੋਰਾਂ ਨੇ ਗੁਰਦਾਸਪੁਰ ਪਠਾਨਕੋਟ ਜੀਟੀ ਰੋਡ ਤੇ ਆਟੋ ਏਜੰਸੀ ਤੋਂ ਲੱਖਾਂ ਦਾ ਕੀਮਤੀ ਸਮਾਨ ਚੋਰੀ ਕਰ ਲਿਆ। ਚੋਰਾਂ ਨੇ ਏਜੰਸੀ ਦੇ ਪਿਛਲੇ ਪਾਸੇ ਵਰਕਸ਼ਾਪ ਦੀ ਕੰਧ ਟੱਪ ਕੇ ਦੀਵਾਰ ਤੇ ਲੱਗੀ ਕੰਡਾ ਤਾਰ ਨੂੰ ਕੱਟ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ। ਗੁਰਦਾਸਪੁਰ ਪਠਾਨਕੋਟ ਜੀਟੀ ਰੋਡ ਤੇ ਦਾਣਾ ਮੰਡੀ ਦੇ ਗੇਟ ਦੇ ਬਿਲਕੁਲ ਸਾਹਮਣੇ ਸਥਿਤ ਵੈਦ ਆਟੋਸ ਤੋਂ ਲੱਖਾਂ ਦਾ ਕੀਮਤੀ ਸਮਾਨ ਚੋਰੀ ਹੋ ਗਿਆ, ਜਿਨ੍ਹਾਂ ਵਿੱਚ ਬੈਟਰੀਆਂ ਤੇ ਈ ਰਿਕਸ਼ਾ ਦੀਆਂ ਮੋਟਰਾਂ ਸ਼ਾਮਲ ਹਨ। ਦੋ ਚੋਰ ਚੋਰੀ ਕਰਦੇ ਸਮੇਂ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਏ। ਹਾਲਾਂਕਿ ਅਜੇ ਤੱਕ ਉਹਨਾਂ ਦੀ ਪਛਾਣ ਨਹੀਂ ਹੋ ਸਕੀ। ਮਾਲਕ ਨੇ ਘਟਨਾ ਦੀ ਸੂਚਨਾ ਤੇ ਸੀਸੀਟੀਵੀ ਫੁਟੇਜ ਪੁਲਿਸ ਨੂੰ ਦੇ ਦਿੱਤੀ। ਇੱਥੋਂ ਦੇ ਕਰਮਚਾਰੀ ਨੇ ਦੱਸਿਆ ਕਿ ਬੀਤੀ ਰਾਤ ਦੋ ਚੋਰ ਸ਼ੋਰੂਮ ਦੀ ਪਿਛਲੀ ਕੰਧ ਟੱਪ ਕੇ ਸ਼ੋਰੂਮ ਵਿੱਚ ਦਾਖਲ ਹੋਏ, ਜੋ ਇੱਥੋਂ ਸੱਤ ਬੈਟਰੀਆਂ, ਤਿੰਨ ਵੱਡੀਆਂ ਝੋਨੇ ਦੀਆਂ ਮਸ਼ੀਨਾਂ ਵਾਲੀਆਂ ਮੋਟਰਾਂ ਤੇ ਅਠਾਰਾਂ ਈ ਰਿਕਸ਼ਾ ਦੀਆਂ ਮੋਟਰਾਂ ਲੈ ਕੇ ਫਰਾਰ ਹੋ ਗਏ।
ਸਰ ਜੀ, ਸਾਡੀ ਏਜੰਸੀ ਹੈ ਜੀ ਵੈਦ ਆਟੋਜ਼, ਤੇ ਪੁਰਾਣੀ ਅਸੀਂ ਟਰੈਕ ਸ਼ੁਰੂ ਤੋਂ ਟਰੈਕਟਰਾਂ ਦੀ ਏਜੰਸੀ ਸਾਡੀ ਮੈਸੀ ਫਰਗੂਸਨ ਟਰੈਕਟਰਾਂ ਦੀ ਏਜੰਸੀ ਹੈ। ਨਾਲ ਹੁਣ ਆਪਾਂ electric e rickshaw and two wheeler, ਮਤਲਬ ਸਕੂਟੀਆਂ ਜਿਹੜੀਆਂ ਉਹ ਰੱਖੀਆਂ ਜੀ, ਉਹ ਸੇ ਸੇ ਪਰਚੇਜ ਕਰਦੇ ਜੀ ਨਵਾਂ।
ਕੀ ਗੱਲ ਹੋਈ?
ਗੱਲ ਸੋ ਬਸ ਕੱਲ੍ਹ ਸਰ ਦੀਵਾਲੀ ਸੀਗੀ ਤੇ ਅਸੀਂ ਮਤਲਬ ਆਪਣੇ ਬਿਜੀ ਰਹੇ ਇੱਧਰ, ਸਾਰਾ ਕੰਮ ਮੁੰਡੇ ਕਰਦੇ ਰਹੇ, ਵੇਚਦੇ ਰਹੇ, ਤੇ ਪੰਜ ਸਾਢੇ ਪੰਜ ਛੇ ਵਜੇ ਆਪਾਂ ਗਏ ਆ ਕੱਲ੍ਹ ਵੀ ਬੜਾ ਵਧੀਆ ਕਲੋਜ਼ ਕਰਕੇ ਗਿਆ, ਕੋਈ ਇਹੋ ਜਿਹੀ ਗੱਲਬਾਤ ਨਹੀਂ। ਤੇ ਰਾਤੀ ਹੁਣ ਅੱਜ ਜਦੋਂ ਸਵੇਰੇ ਆ ਕੇ ਵੇਖਿਆ ਤਾਂ ਸਾਡਾ ਕਾਫੀ ਪਿੱਛੋਂ ਸਮਾਨ ਜਿਹੜਾ ਚੋਰੀ ਹੋ ਚੁੱਕਾ ਸੀ।
ਕੀ ਕੀ ਸਮਾਨ ਸੀ?
ਤੇ ਜੀ ਕੁਛ ਤੇ ਛੇ ਸੱਤ ਬੈਟਰੀਆਂ ਸੀ ਜੀ ਵੱਡੀਆਂ, ਫਿਰ ਮੋਟਰਾਂ ਸੀ ਇਲੈਕਟ੍ਰਿਕ ਈ ਰਿਕਸ਼ੇ ਦੀਆਂ, ਦੋ ਦੋ ਮੋਟਰਾਂ ਪੱਖੇ, ਦੋ ਤਿੰਨ ਮੋਟਰਾਂ ਪੱਖੇ ਦੀਆਂ ਸੀ ਜਿਹੜੀਆਂ ਮਤਲਬ ਮੰਡੀ ਦੇ ਵਿੱਚ ਪੱਖਾ ਯੂਜ਼ ਕਰਦੇ ਆ ਝੋਨਾ ਦੀ ਸਿਲਾਈ ਵਾਸਤੇ, ਉਹਦੀਆਂ ਮੋਟਰਾਂ ਸੀਗੀਆਂ ਜੀ। ਹੋਰ ਵੀ ਨਿੱਕਾ ਮੋਟਾ ਕਾਫੀ ਸਮਾਨ ਸੀ, ਕੋਈ ਤਾਰਾਂ ਤੂਰਾਂ ਦਾ, ਮਤਲਬ ਲਗਭਗ ਦੋ ਤੋਂ ਢਾਈ ਲੱਖ ਰੁਪਏ ਦਾ ਸਮਾਨ ਸੀ ਜਿਹੜਾ ਚੋਰੀ ਹੋਇਆ।
ਇਹ ਸੀਸੀਟੀਵੀ ਵੀ ਲੱਗੇ ਆ, ਕਿੱਦਾਂ ਕੈਮਰੇ 'ਚ ਕਿੰਨੇ ਜਣੇ ਆਏ ਔਰ ਕਿੰਨੇ ਲੱਗਦਾ ਕਿ ਲੋਕ ਸੀ?
ਸਰ ਸੀਸੀ ਕੈਮਰੇ 'ਚ ਤਾਂ ਚਲੋ ਦੋ ਹੀ ਆਏ ਆ, ਪਰ ਬੰਦੇ ਵੱਧ ਲੱਗਦੇ ਆ ਜੀ, ਕੋਈ ਉਹਨਾਂ ਕੋਲ ਸਾਧਨ ਨਹੀਂ ਹੋ ਸਕਦਾ ਕਿਉਂਕਿ ਸਾਹਮਣੇ ਅਹ, ਕੈਮਰੇ ਦੇ ਵਿੱਚ ਆਏ ਆ ਉਹ ਦੋ ਬੰਦੇ ਆਏ, ਕਿਉਂਕਿ ਬੈਟਰੀਆਂ ਜਿਹੜੀਆਂ ਕਾਫੀ ਹੈਵੀ ਸੀ, ਭਾਰੀਆਂ ਸੀ, ਉਹ ਇੱਕ ਦੋ ਜਾਂ ਦੋ ਬੰਦੇ ਦਾ ਕੰਮ ਨਹੀਂ ਹੈਗਾ ਜੀ, ਉਹ ਜ਼ਿਆਦਾ ਤੋਂ ਜ਼ਿਆਦਾ ਹੋਰ ਵੀ ਹੋ ਸਕਦੇ ਬੰਦੇ, ਚਾਰ ਪੰਜ ਬੰਦੇ ਹੋ ਸਕਦੇ ਆ।
ਕੋਈ ਨਾ ਕੋਈ ਵਹੀਕਲ ਗੱਡੀ ਲਿਆਏ ਹੋਣਗੇ।
ਬਿਲਕੁਲ ਬਿਲਕੁਲ ਜੀ, ਕੋਈ ਵਹੀਕਲ ਤੇ ਹੀ ਜਾ ਸਕਦਾ, ਜਿੰਨਾ ਉਹ ਸਮਾਨ ਭਾਰਾ ਹੈਵੀ ਖੜਿਆ ਹੋਣਾ ਸਮਾਨ, ਉਹ ਵਹੀਕਲ ਤੇ ਹੀ ਜਾ ਸਕਦਾ, ਇਦਾਂ ਨਹੀਂ ਜਾ ਸਕਦਾ।
ਅੰਦਰ ਕਿੱਦਾਂ ਵੜੇ ਸੀ?
ਉਹ ਸਰ ਕੰਧ ਟੱਪ ਕੇ ਜੀ, ਤਾਰ ਲੱਗੀ ਹੋਈ ਆ ਬਕਾਇਦਾ, ਕੰਧ ਟੱਪ ਕੇ ਤੋਂ ਤਾਰ।
ਕੰਟੀਲੀ ਤਾਰ ਲੱਗੀ ਹੈ, ਉਹਨੂੰ ਕੱਟ ਕੇ ਆ।
ਹਾਂਜੀ, ਕੱਟ ਕੇ ਅੰਦਰ ਐਂਟਰੀ ਕੀਤੀ ਹੈ।
ਕਰਮਚਾਰੀ ਨੇ ਕਿਹਾ ਕਿ ਕੁਝ ਦਿਨ ਪਹਿਲਾਂ ਚੋਰਾਂ ਨੇ ਉਹਨਾਂ ਦੀ ਵਰਕਸ਼ਾਪ ਤੋਂ ਕੀਮਤੀ ਤਾਰਾਂ ਵੀ ਚੋਰੀ ਕਰ ਲਈਆਂ ਸਨ, ਪਰ ਉਹਨਾਂ ਦੇ ਧਿਆਨ ਵਿੱਚ ਨਹੀਂ ਸੀ ਕਿਉਂਕਿ ਉਸ ਵੇਲੇ ਕੈਮਰਿਆਂ ਵਿੱਚ ਕੁਝ ਵੀ ਨਹੀਂ ਆਇਆ ਸੀ। ਪਰ ਬੀਤੀ ਰਾਤ ਚੋਰੀ ਉਹਨਾਂ ਦੇ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਅੱਜ ਦੇ ਪੰਜਾਬ ਬੁਲੇਟਿਨ ਵਿੱਚ ਇੰਨਾ ਹੀ। ਨਵੇਂ ਤੇ ਤਾਜ਼ਾ ਖਬਰਾਂ ਨਾਲ ਇੱਕ ਵਾਰ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।